ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਇਹ ਵੀ ਆਪਣੇ ਵੱਲੋਂ ਗੁਰਪੁਰਬ ਦੇ ਸੰਬੰਧ ਵਿੱਚ।
ਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਕਰਨਾ ਭਵ ਸਾਗਰ ਤੋਂ ਤਰਨਾ ਜਾਵੇਗਾ। ਸਤਿਨਾਮ ਸਤਿਨਾਮ ਸ਼੍ਰੀ ਵਾਹਿਗੁਰੂ।
ਸ੍ਰੀ ਗੁਰੂ ਮਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਵਿੱਤਰ ਪ੍ਰਕਾਸ਼ ਉਤਸਵ ਦੀ ਦਿਹਾੜੀ ਖੁਸ਼ੀਆਂ ਦੇ ਵਿੱਚ ਜੋ ਗੁਰਦੁਆਰਾ ਸਿੰਘ ਸਭਾ ਲੋਹ ਲੰਗਰ ਰੇਰੂ ਪਿੰਡ ਤੋਂ ਨਗਰ ਕੀਰਤਨ ਸਜਾਇਆ ਗਿਆ, ਇਹ ਇੱਕ ਮਹਾਨ ਉਪਰਾਲਾ ਆ। ਇਸ ਮਹਾਨ ਉਪਰਾਲੇ ਦਾ ਕਾਰਨ ਕੀ ਹੈ ਕਿ ਆਪਾਂ ਆਉਣ ਵਾਲੇ ਸਮਾਜ ਨੂੰ, ਆਉਣ ਵਾਲੀ ਪੀੜ੍ਹੀ ਨੂੰ ਆਪਾਂ ਸੇਧ ਦੇਣੀ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿੱਥੇ ਸਾਰਾ ਸਰਬੰਸ ਵਾਰ ਕੇ ਸਾਨੂੰ ਗੁਰਸਿੱਖੀ ਦੀ ਦਾਤ ਦਿੱਤੀ, ਸਾਰਾ ਸਰਬੰਸ ਵਾਰਨ ਤੋਂ ਬਾਅਦ ਜੋ ਦੇਸ਼ ਵਿੱਚ ਅੱਜ ਆਜ਼ਾਦੀ ਦਾ ਨਿੱਘ ਮਾਣ ਰਹੇ ਅਸੀਂ ਜਾਂ ਆਪਾਂ ਇਹ ਸਿੱਖੀ ਦੀ ਸ਼ਾਨ ਨੂੰ ਪ੍ਰਫੁੱਲਤ ਕਰ ਰਹੇ ਹਾਂ, ਇਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਆ। ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਜਦੋਂ ਚਿਣੇ ਗਏ, ਅੱਜ ਸਿਆਲ ਦਾ ਮਹੀਨਾ, ਕੋਰੇ ਦੀ ਠੰਡ ਪੈ ਰਹੀ ਆ ਬਹੁਤ ਸਾਰਾ। ਇਹਨਾਂ ਦਿਨਾਂ ਵਿੱਚ ਸਾਹਿਬਜ਼ਾਦਿਆਂ ਨੇ ਜੋ ਨੀਹਾਂ ਵਿੱਚ ਚਿਣਾ ਕੇ ਸਿੱਖੀ ਨੂੰ ਪ੍ਰਫੁੱਲਤ ਕਰਨ ਦਾ ਜਜ਼ਬਾ ਜਿਹੜਾ ਪੈਦਾ ਕੀਤਾ, ਜ਼ੁਲਮ ਦੇ ਅੱਗੇ ਟਾਕਰਾ ਕੀਤਾ ਔਰ ਜ਼ੁਲਮ ਦਾ ਨਾਸ਼ ਕਰਨ ਲਈ ਉਹਨਾਂ ਨੇ ਸਿੱਖੀ ਨੂੰ ਬੁਲੰਦ ਰੱਖਿਆ। ਅੱਜ ਉਹਨਾਂ ਨੂੰ ਸਜਦਾ ਕਰਨ ਲਈ ਗੁਰੂ ਸਾਹਿਬ ਨੇ ਜੋ ਸਰਬੰਸ ਵਾਰਿਆ, ਉਹਨੂੰ ਸਾਰੇ ਆਪਾਂ ਨਮਸਕਾਰ ਕਰਦੇ ਆ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਪਵਿੱਤਰ ਆਗਮਨ ਦੀਆਂ ਖੁਸ਼ੀਆਂ ਵਿੱਚ ਰੇਰੂ ਪਿੰਡ ਵਿੱਚ ਨਗਰ ਕੀਰਤਨ ਸਜਾਇਆ ਗਿਆ। ਕਰਨੈਲ ਸਿੰਘ ਪ੍ਰਧਾਨ ਸਾਡੇ ਗੁਰਦੁਆਰਾ ਸਾਹਿਬ ਦੇ, ਉਹਨਾਂ ਨਾਲ ਕਰਮਜੀਤ ਸਿੰਘ, ਹੋਰ ਅਨੇਕਾਂ ਸਿੰਘ ਜਿਹੜੇ ਹਰ ਸਾਲ ਕੀਰਤਨ ਨਗਰ ਕੀਰਤਨ ਸਜਾਉਂਦੇ ਆ। ਇਹ ਉਪਰਾਲੇ ਨਾਲ ਸੰਗਤਾਂ ਜੁੜਦੀਆਂ। ਆਪਾਂ ਸਿੱਖੀ ਨਾਲ ਜੁੜਨ ਲਈ ਸੰਗਤਾਂ ਨੂੰ, ਬੱਚਿਆਂ ਨੂੰ ਆਪਾਂ ਗੁੜ੍ਹਤੀ ਦੇਣੀ ਚਾਹੀਦੀ ਹੈ ਆਪਣੇ ਬੱਚਿਆਂ ਨੂੰ ਕਿ ਆਪਾਂ ਸਿੱਖੀ ਸਾਡੀ ਬਹੁਤ ਮਹਾਨ ਹੈ, ਬੜੀਆਂ ਕੁਰਬਾਨੀਆਂ ਤੋਂ ਬਾਅਦ ਇਹ ਹੋਂਦ ਵਿੱਚ ਆਈ ਆ। ਇਹਨੂੰ ਸੰਪੂਰਨ ਸਿੱਖੀ ਸਰਬੱਤ ਦਾ ਭਲਾ ਮੰਗਦੀ ਆ, ਸਰਬੱਤ ਦੇ ਕਾਰਜ ਕਰਦੀ ਆ, ਮਾਨਵਤਾ ਦੀ ਸੇਵਾ ਕਰਦੀ ਆ। ਇਸ ਕਾਰਜ ਤਹਿਤ ਇਹ ਜਿਹੜਾ ਨਗਰ ਕੀਰਤਨ ਆ, ਇਹਦੇ ਵਿੱਚ ਸਭ ਤੋਂ ਵੱਧ ਸ਼ਿਰਕਤ ਕਰਕੇ ਆਪਾਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਚਾਹੀਦੀਆਂ। ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਮਨ ਨੂੰ ਸਕੂਨ ਮਿਲਦਾ, ਮਨ ਵਿੱਚ ਸ਼ਾਂਤੀ ਮਿਲਦੀ ਆ, ਘਰਾਂ ਵਿੱਚ ਦੁੱਖ ਸੁੱਖ ਕਲੇਸ਼ ਦਾ ਦਰਿੱਦਰ ਦਾ ਜਿਹੜਾ ਨਾਸ ਹੁੰਦਾ, ਗੁਰੂ ਦਾ ਪ੍ਰਤਾਪ ਹੁੰਦਾ। ਆਓ ਸਾਰੇ ਰਲ ਕੇ ਆਪਾਂ ਗੁਰੂ ਦੇ ਚਰਨੀ ਲੱਗੀਏ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਆ।
ਇੱਕ ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਆਪ ਜੀ ਨੂੰ ਪਤਾ ਹੀ ਹੈ ਸੰਗਤ ਜੀ, ਹਰ ਹਰ ਸਾਲ ਨਗਰ ਕੀਰਤਨ ਸਜਾਇਆ ਜਾਂਦਾ ਹੈ। ਪਿੰਡ ਦੇ ਗੁਰਦੁਆਰਾ ਸਿੰਘ ਸਭਾ ਲੋਹ ਲੰਗਰ ਵੱਲੋਂ ਹਰ ਸਾਲ ਹੀ ਨਗਰ ਕੀਰਤਨ ਸਜਾਇਆ ਜਾਂਦਾ ਹੈ। ਪਿੰਡ ਰੇਰੂ ਤੋਂ ਹੁੰਦਾ ਹੋਇਆ ਵਾਇਆ ਬੱਲੇ ਬੱਲੇ, ਸ਼ਹੀਦ ਬਾਬਾ ਦੀਪ ਸਿੰਘ ਨਗਰ, ਜੰਤ ਨਗਰ, ਸਰਾਭਾ ਨਗਰ ਹੁੰਦਾ ਹੋਇਆ ਵਾਪਸ ਪਿੰਡ ਰੇਰੂ ਗੁਰਦੁਆਰਾ ਸਿੰਘ ਸਭਾ ਲੋਹ ਲੰਗਰ ਵਿਖੇ ਸਮਾਪਤ ਹੁੰਦਾ ਹੈ। ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ੇ, ਹਰੇਕ ਦਾਨ ਸੱਚੇ ਪਾਤਸ਼ਾਹ, ਬੋਲੇ ਸੋ ਨਿਹਾਲ।